ਲਗਾਤਾਰ ਤੁਸੀਂ ਬਣੇ ਹੋਏ 24x7 Punjab ਦੇ ਨਾਲ, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਪੰਜਾਬ ਦੇ ਸ਼੍ਰੀ ਮੁਕਤਸਰ ਸਾਹਿਬ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਰਿਟਾਇਰਡ ਪੁਲਿਸ ਮੁਲਾਜ਼ਮ ਦੇ ਉੱਤੇ ਗੋਲੀ ਚਲਾ ਦਿੱਤੀ ਗਈ। ਜੀ ਹਾਂ, ਰਿਟਾਇਰਡ ਪੁਲਿਸ ਮੁਲਾਜ਼ਮ ਐਸਐਚਓ ਵਜੋਂ ਤੈਨਾਤ ਸਨ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਹਾਲਤ ਇਸ ਵੇਲੇ ਬਹੁਤ ਜ਼ਿਆਦਾ ਗੰਭੀਰ ਹੈ, ਹਸਪਤਾਲ ਵਿੱਚ ਜੇਰੇ ਇਲਾਜ ਹੈ। ਤੇ ਵੈਸੇ ਜੇਕਰ ਗੱਲ ਕਰੀਏ, ਪੰਜਾਬ ਵਿੱਚ ਜਿੰਨੇ ਵੀ ਜਿਹੜੇ ਗੋਲੀਆਂ ਚਲਾਉਣ ਦੇ, ਫਾਇਰਿੰਗ ਦੇ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ, ਉਹਨਾਂ ਵਿੱਚੋਂ 80% ਮਾਮਲੇ ਜ਼ਮੀਨੀ ਵਿਵਾਦ ਨਾਲ ਜੁੜੇ ਹੋਏ ਨੇ। ਤੇ ਇਸ ਮਾਮਲੇ ਦੇ ਵਿੱਚ ਅਹਿਮ ਗੱਲ ਇਹ ਹੈ ਕਿ 2012 ਵਿੱਚ ਕਥਿਤ ਫਰੀਦਕੋਟ ਸ਼ਰੂਤੀ ਕਾਂਡ ਦੇ ਦੋਸ਼ੀ ਦੇ ਨਾਲ ਇਹ ਜੋ ਮਾਮਲਾ ਸੰਬੰਧਿਤ ਦੱਸਿਆ ਜਾ ਰਿਹਾ, ਜੀ ਹਾਂ, ਨਿਸ਼ਾਨ ਸਿੰਘ ਦੇ ਨਾਲ ਜੋ ਹੈ ਇਹ ਮਾਮਲਾ ਸੰਬੰਧਿਤ ਦੱਸਿਆ ਜਾ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਨੇੜਲੇ ਪਿੰਡ ਸ਼ਿਵਪੁਰ ਕੁਕਰੀਆ ਵਿਖੇ ਜ਼ਮੀਨੀ ਵਿਵਾਦ ਦੇ ਚੱਲਦਿਆਂ ਇੱਕ ਸੇਵਾ ਮੁਕਤ ਐਸਐਚਓ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਇਸ ਸੰਬੰਧੀ ਪਰਿਵਾਰਕ ਮੈਂਬਰਾਂ ਨੇ ਫਰੀਦਕੋਟ ਸ਼ਰੂਤੀ ਕਾਂਡ ਦੇ ਦੌਰਾਨ ਚਰਚਾ ਵਿੱਚ ਰਹੇ ਨਿਸ਼ਾਨ ਸਿੰਘ ਤੇ ਦੋਸ਼ ਲਾਏ ਨੇ। ਜ਼ਖਮੀ ਸੇਵਾ ਮੁਕਤ ਐਸਐਚਓ ਦਰਬਾਰਾ ਸਿੰਘ ਦੇ ਬੇਟੇ ਨੇ ਦੱਸਿਆ ਕਿ ਉਹਨਾਂ ਦੀ ਸ਼ਿਵਪੁਰ ਕੁਕਰੀਆ ਵਿਖੇ ਜ਼ਮੀਨ ਹੈ, ਜਿਸ ਦੀ ਵੱਟ ਨੂੰ ਲੈ ਕੇ ਉਹਨਾਂ ਨਾਲ ਲੱਗਦੀ ਜ਼ਮੀਨ ਦੇ ਮਾਲਕ, ਜੋ ਕਿ ਨਿਸ਼ਾਨ ਸਿੰਘ ਦੀ ਮਾਤਾ ਹੈ, ਉਹਨਾਂ ਨਾਲ ਝਗੜਾ ਚੱਲ ਰਿਹਾ ਹੈ। ਨਿਸ਼ਾਨ ਸਿੰਘ ਵੱਲੋਂ ਕਥਿਤ ਤੌਰ ਤੇ ਵਿਦੇਸ਼ੀ ਨੰਬਰ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ। ਇਸ ਸੰਬੰਧੀ ਉਹਨਾਂ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਸੀ ਤੇ ਅੱਜ ਜਦ ਉਸ ਦੇ ਪਿਤਾ ਜੀ ਆਪਣੀ ਜ਼ਮੀਨ ਵਿੱਚ ਗਏ ਤਾਂ 12-15 ਵਿਅਕਤੀਆਂ ਨੇ ਲਲਕਾਰੇ ਮਾਰੇ ਤੇ ਫਾਇਰਿੰਗ ਵੀ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਹਨਾਂ ਦੇ ਪਿਤਾ ਦੇ ਗੋਲੀ ਲੱਗੀ, ਜੋ ਕਿ ਗੰਭੀਰ ਜ਼ਖਮੀ ਹੋ ਗਏ। ਉਹਨਾਂ ਇਨਸਾਫ ਦੀ ਮੰਗ ਕੀਤੀ ਹੈ ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇੱਕ ਪੁਲਿਸ ਦਾ ਰਿਟਾਇਰਡ EMPLOYEE ਹੈ ਜੀ, ਉਹ ਆਇਆ ਹੈ। ਉਹਨਾਂ ਦੀ ਕੋਈ ਲੜਾਈ ਹੋਈ ਹੈ ਪਿੰਡ 'ਚ ਤੇ ਉਹਨਾਂ ਦੇ ਪੇਟ ਦੇ ਵਿੱਚ ਗੋਲੀ ਵੱਜੀ ਹੋਈ ਹੈ।
ਕਿਸ ਤਰ੍ਹਾਂ ਦੀ ਹਾਲਤ ਹੈ? ਕਿੰਨੀਆਂ ਗੋਲੀਆਂ ਵੱਜੀਆਂ?
ਗੋਲੀ ਇੱਕ ਵੱਜੀ ਹੈ, ਜਿਹੜੀਆਂ ਇਨੀਸ਼ੀਅਲ ਰਿਪੋਰਟਸ ਦੇ ਮੁਤਾਬਕ। ਪੇਸ਼ੈਂਟ ਸੀਰੀਅਸ ਹੈ ਜੀ ਹਜੇ।
ਮੇਰੇ ਜੀਜਾ ਜੀ ਸੀ ਜੀ।
ਕੀ ਘਟਨਾ ਹੋਈ ਹੈ?
ਇਹਨਾਂ ਦਾ ਜੀ ਕੋਈ ਪੈਲੀ ਦਾ ਫੈਸਲਾ ਫੂਸਲਾ ਸੀਗਾ ਤੇ ਉਹ ਮਤਲਬ ਮਗਰੋਂ ਆ ਕੇ ਉਹਨਾਂ ਨੇ ਗੋਲੀ ਮਾਰੀ, ਬਸ ਆਹੀ ਆ।
ਕਿੰਨੀ ਗੋਲੀਆਂ ਲੱਗੀਆਂ? ਕਿੱਥੋਂ ਦੇ ਰਹਿਣ ਵਾਲੇ ਸੀ? ਕੀ ਨਾਮ ਹੈ?
ਇੱਕੋ ਇਹ ਜੀ ਇੱਥੋਂ ਦੇ ਮੁਕਤਸਰ ਦੇ ਰਹਿਣ ਵਾਲੇ ਆ ਤੇ ਕਿਰਪਾਲ ਕੇ ਕੁੱਕਰੀਆਂ ਇਹਨਾਂ ਦੀ ਜ਼ਮੀਨ ਸੀ ਤੇ
ਪਤਾ ਲੱਗਿਆ ਗੋਲੀ ਕਿਹਨਾਂ ਨੇ ਮਾਰੀ ਹੈ?
ਗੋਲੀ ਤਾਂ ਮੈਨੂੰ ਇੰਨਾ ਪਤਾ ਨਹੀਂ ਤੇ।
ਅੱਛਾ, ਤੇ ਕੀ ਕਰਦੇ ਸੀ? ਕੀ ਸੇਵਾ ਮੁਕਤ ਕੋਈ ਪੁਲਿਸ ਵਾਲੇ ਸੀ, ਮੁਲਾਜ਼ਮ ਸੀ ਕਿਸੇ ਤਰ੍ਹਾਂ?
ਹਾਂਜੀ।
ਮੁਲਾਜ਼ਮ ਸੀ ਕੋਈ?
ਕਿਹੜਾ, ਜਿਹਨੇ ਗੋਲੀ ਮਾਰੀ?
ਜਿਹਦੇ ਗੋਲੀ ਲੱਗੀ ਹੈ ਜੀ।
ਇਹ ਮੁਲਾਜ਼ਮ ਹੀ ਆ ਪੁਲਿਸ।
ਤੁਹਾਡੇ ਕੀ ਲੱਗਦੇ ਸੀ?
ਮੇਰੇ ਜੀਜਾ ਜੀ।
ਸਰ, ਮੇਰੇ ਫਾਦਰ ਸਾਹਿਬ ਹੈ, ਰਿਟਾਇਰਡ ਇੰਸਪੈਕਟਰ ਦਰਬਾਰ ਸਿੰਘ ਹੈ, ਐਸਐਚਓ ਬਰੀ ਵਾਲੀ ਵੀ ਰਹੇ, ਲੱਖੇ ਵਾਲੀ ਵੀ ਰਹੇ। ਤੇ ਉਹ ਇਹਨਾਂ ਦਾ ਡਰੱਗਸ, ਐਂਟੀ ਡਰੱਗਸ ਦੇ ਕਾਫੀ ਕੈਂਪੇਨ ਇਹਨਾਂ ਨੇ ਕੀਤੇ ਹੋਏ ਉਸ ਟਾਈਮ ਦੇ ਵਿੱਚ। ਬਟ ਫਿਲਹਾਲ ਸਾਡਾ ਕੋਈ ਪੈਲੀ ਦਾ ਝਗੜਾ, ਕੋਈ ਮੇਜਰ ਝਗੜਾ ਨਹੀਂ ਸੀਗਾ। ਇਹ ਜਿਹੜਾ ਇਨੀਸ਼ੀਏਟ ਕੀਤਾ ਜਿਹੜਾ ਠੇਕੇਦਾਰ, ਜਿਹਨੇ ਸਾਨੂੰ ਪੈਲੀ ਦਵਾਈ ਹੈ, ਗੁਰਮੇਲ ਸਿੰਘ ਲੰਡੇ ਰੋਡੇ, ਉਹਨੇ ਸਾਰਾ ਜਿਹੜਾ ਮੇਨ ਪ੍ਰੋਬਲਮ ਦੀ ਜੜ੍ਹ ਹੈ ਨਾ, ਉਹਨੇ ਕੀਤੀ ਹੈ। ਜਿਹੜੀ ਸਾਡੀ ਪੈਲੀ ਨਾਲ ਕੋਈ ਪੌਣੇ ਜਿਹੜੇ 3 ਕਿੱਲੇ ਪਰਲਾ ਟੱਕ ਹੈ ਜਿਹੜਾ ਸਾਡਾ ਸੜਕ ਦੇ ਉੱਪਰ ਆਉਂਦਾ ਹੈ, ਉਹ ਜਿਹੜਾ ਗੈਂਗਸਟਰ ਫਰੀਦਕੋਟ 2012 ਦੇ ਵਿੱਚ ਜਿਹੜਾ ਸ਼ਰੂਤੀ ਕਾਂਡ ਹੋਇਆ, ਉਹ ਨਿਸ਼ਾਨ ਸਿੰਘ ਦੇ ਨਾਲ ਲੱਗਦੀ ਹੈ। ਉਹ ਪੈਲੀ ਉਹਦੇ ਮਦਰ ਦੇ ਨਾਮ ਤੇ ਹੈ।
ਠੀਕ ਹੈ ਜੀ।
ਉਹ ਕੋਈ ਸਮਥਿੰਗ ਉਹਨਾਂ ਨੇ ਕਿਹਾ ਸੀ ਕਿ ਸਾਡੀ ਪੈਲੀ ਪੂਲੀ ਕਰਦੇ। ਅਸੀਂ ਕਿਹਾ ਕਿ ਤੁਸੀਂ ਆਪਦੀ ਪੈਲੀ ਮਿਣ ਕੇ ਅੱਗੇ ਕਰਕੇ ਵੱਟ ਪਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਆਪ ਬਾਹਰ ਪ੍ਰਾਈਵੇਟ ਜੌਬ ਕਰਦਾ ਤੇ ਫਾਦਰ ਸਾਹਿਬ ਰਿਟਾਇਰਡ ਹੈ ਤੇ ਮੈਂ ਕਿਹਾ ਪਾਪਾ ਨੂੰ ਕਿਹਾ ਵੀ ਆਪਾਂ ਨੂੰ ਕੋਈ ਇਸ਼ੂ ਨਹੀਂ ਚਾਹੀਦਾ।
ਠੀਕ ਹੈ।
ਉਹ ਕੀ ਕਰਦੇ ਸੀਗੇ, ਉਹ ਜਿਹੜਾ ਠੇਕੇਦਾਰ ਆ ਉਹ ਪ੍ਰਵੋਕ ਕਰ ਦਿੰਦਾ ਸੀਗਾ, ਮਿੰਟ ਮਿੰਟ ਦੀ ਕਹਿੰਦਾ ਸੀ ਕਿ ਅੱਜ ਇੰਸਪੈਕਟਰ ਪਹੁੰਚ ਗਿਆ, ਪੈਲੀ 'ਚ ਪਹੁੰਚ ਗਿਆ, ਹਰ ਚੀਜ਼ ਦੀ ਖਬਰ ਮਿੰਟ ਮਿੰਟ ਤੇ ਦਿੰਦਾ ਰਿਹਾ।
ਹਾਂਜੀ।
ਉਹ ਪਿਛਲੇ ਹਫਤੇ ਕੀ ਹੋਇਆ ਕਿ ਉਹਨਾਂ ਨੇ ਵੱਟ ਮਤਲਬ ਥੋੜ੍ਹਾ ਜਿਹਾ ਅੱਗੇ ਕਰਕੇ ਮਤਲਬ ਵਿੱਚ ਪੈਲੀ ਦੇ ਵਿੱਚ ਵੱਟ ਪਾਤੀ, ਠੀਕ ਹੈ, ਥੋੜ੍ਹਾ ਜਿਹਾ ਅੱਗੇ ਨੂੰ ਕਰਕੇ ਪ੍ਰਵੋਕ ਹੋ ਗਈ ਸਿਸਟਮ ਦਾ।
ਹੂੰ। ਹੂੰ।
ਉਹ ਉਹਦੇ ਹੋਣ ਕਰਕੇ ਕੀ ਨਾਮ ਹੈ, ਉਹਨੇ WhatsApp ਕਾਲ ਕੀਤਾ, ਕੈਨੇਡਾ ਦਾ ਨੰਬਰ ਉਹਦਾ ਨਿਸ਼ਾਨ ਸਿੰਘ ਦਾ।
ਹੂੰ।
ਉਹਨੇ WhatsApp ਕਾਲ ਕਰਕੇ ਫਾਦਰ ਸਾਹਿਬ ਨੂੰ ਮਤਲਬ ਗਾਲਾਂ, ਪੂਰੀਆਂ ਗੰਦੀਆਂ ਗਾਲਾਂ ਕੱਢੀਆਂ। ਮੇਰੇ ਕੋਲ ਆਡੀਓ ਰਿਕਾਰਡਿੰਗ ਵੀ ਹੈਗੀ ਉਹਦੀ। ਮਤਲਬ ਧਮਕੀ ਦਿੱਤੀ ਕਿ ਤੁਹਾਡੇ ਪਰਿਵਾਰ ਦਾ ਇੱਕ ਮੈਂਬਰ ਅਸੀਂ ਚੱਕ ਦੇਣਾ, ਆਹੀ ਵਰਡਿੰਗ ਸੀ ਮਤਲਬ।
ਹੂੰ।
ਉਸ ਤੋਂ ਬਾਅਦ ਗਾਲਾਂ ਗੁਲਾਂ ਕੱਢਦੇ ਰਹੇ। ਉਸ ਤੋਂ ਬਾਅਦ ਇੱਕ ਵਾਰੀ ਮਤਲਬ ਠੰਡਾ ਕਰਨ ਦੀ, ਮਤਲਬ ਮਦਰ ਨੇ ਵੀ ਗੱਲ ਕੀਤੀ, ਠੰਡਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸਿਸਟਮ 'ਚ ਇੱਕ ਵਾਰੀ ਭੱਗ ਗਿਆ ਇੱਕ ਵਾਰੀ। ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਨੂੰ ਮਤਲਬ 15 ਦਿਨਾਂ ਬਾਅਦ ਕੋਈ ਗੱਡੀ ਗੁੱਡੀ ਫੋਲੋ ਕੀਤਾ। ਇਹਨਾਂ ਦਾ ਪੁਲਿਸ ਦਾ ਬੈਕਅਪ, ਪੁਲਿਸ ਤੋਂ ਰਿਟਾਇਰ ਸੀ, ਇਹਨਾਂ ਨੂੰ ਸ਼ੱਕ ਹੋਇਆ।
ਠੀਕ ਹੈ।
ਇਹਨਾਂ ਦਾ ਫਿਰ ਗੱਲ ਗੁੱਲ ਜੀ ਹੋਈ ਇਹਨਾਂ ਦੀ। ਫਿਰ ਕੁਛ ਟਾਈਮ ਬਾਅਦ ਮਤਲਬ ਅਸੀਂ ਰਿਪੋਰਟ ਮਤਲਬ ਸਦਰ ਥਾਣਾ SHO Iqbal Hussain ਦੇ ਮਤਲਬ ਉਹਨਾਂ ਨੂੰ ਆਡੀਓ ਕਾਲ ਵੀ ਸੁਣਾਈ ਹੈ ਕਿ ਧਮਕੀ ਵਾਲੀ ਕਾਲ ਆਈ ਹੈ ਪ੍ਰੋਪਰ, ਉਹ ਗਾਲਾਂ ਗੁਲਾਂ ਕੱਢੀਆਂ, ਉਹ ਫਾਦਰ ਸਾਹਿਬ ਦੇ ਫੋਨ 'ਚ ਹੈਗੀ ਹੈ।
ਹੂੰ।
ਹੁਣ ਕੀ ਹੋਇਆ ਕਿ 15 ਦਿਨ ਪਹਿਲਾਂ ਮਤਲਬ ਇਹ ਆਪਦੇ ਉੱਥੇ ਗਏ ਸੀ, ਆਪਦਾ ਖਾਲਾ ਖੂਲਾ ਸਾਫ਼ ਕਰ ਰਹੇ ਸੀ, ਝੋਨਾ ਲਾਉਣਾ। ਸਾਡੀ ਪੈਲੀ 'ਚ ਹਜੇ ਵੀ ਝੋਨਾ ਨਹੀਂ ਲੱਗਿਆ, ਇੰਨਾ ਟਨਲ ਕ੍ਰੀਏਟ ਕੀਤਾ ਹੋਇਆ, ਮੈਂ ਜਾਣ ਹੀ ਨਹੀਂ ਦਿੰਦਾ ਪਿਆ। ਇਹ 15 ਦਿਨ ਪਹਿਲਾਂ ਗਏ, ਉੱਥੇ ਬੰਦੇ ਪੈ ਗਏ ਇਹਨਾਂ ਨੂੰ, ਦੋ ਸਕਾਰਪੀਓ ਤੇ ਗੱਡੀ ਆਈ ਸੀਗੀ, ਉਹ ਬੰਦੇ ਬੰਦੇ ਪੈ ਗਏ।
ਠੀਕ ਹੈ। ਠੀਕ ਹੈ।
ਤੇ ਉਦੋਂ ਮਤਲਬ ਅਸੀਂ ਪਿੱਛੇ ਫੋਨ ਕੀਤਾ SHO Iqbal Hussain ਨੂੰ, ਉਹ ਚਲੋ 15-20 ਮਿੰਟਾਂ 'ਚ ਉੱਥੇ ਪਹੁੰਚੇ, ਅੱਧਾ ਘੰਟੇ 'ਚ ਪਹੁੰਚੇ ਉੱਥੇ। ਉੱਥੇ ਪਹੁੰਚ ਕੇ ਮੈਟਰ ਸੋਲਵ ਹੋ ਗਿਆ।